ਮੂੰਹ ਮਿੱਠਾ ਕਰੋ ਸਾਰੇ ਜਾਣੇ, ਆਪਣੇ ਬਾਈ ਦੀ ਜ਼ਮਾਨਤ ਹੋ ਗਈ। ਲਓ ਵੀ।
ਨਿਕਲ ਆਇਆ। ਇਹ ਤਾਂ ਲੈ ਲਾਂਗੇ, ਕੋਈ ਨਹੀਂ, ਲੈ ਲਾਂਗੇ, ਲੈ ਲਾਂਗੇ, ਰਫਤਾਰ ਤੋਂ ਲੈ ਲਾਂਗੇ।
ਆ ਭਾਨੇ ਬਾਈ ਦੇ ਯਾਰ ਦੋਸਤ ਵੀ ਸਵੇਰ ਤੋਂ ਖੜੇ ਆ ਯਾਰ ਆਪਣੇ ਨਾਲ ਹੈ। ਕਚਹਿਰੀਆਂ 'ਚ ਆਪਣੇ ਲਈ ਸੇਬ ਸੂਬ ਲੈ ਕੇ ਆਏ, ਕਹਿੰਦੇ ਤੁਸੀਂ ਸਵੇਰ ਦੇ ਖੜੇ ਹੋ।
ਇਹ ਦੇਖਣਾ ਸਹੀ ਗੱਲ ਹੈ।
ਇੱਕ ਬਾਈ ਚਲੋ ਉੱਧਰ ਚਲਿਆ ਗਿਆ। ਲਓ ਬਾਈ, ਵਧਾਈਆਂ ਤੁਹਾਨੂੰ ਵੀ ਸਾਰਿਆਂ ਨੂੰ, ਆਜੋ ਤੁਸੀਂ ਵੀ।
ਬਾਬਾ ਵਧਾਈਆਂ ਰਫਤਾਰ ਬਾਈ।
ਹੈ ਨਾ ਨਾ, ਸਾਰਿਆਂ ਨੂੰ ਖਵਾਵਾਂ ਯਾਰ ਲੱਡੂ ਆਪਾਂ।
ਆ ਫੜੀ ਰਜੇਸ਼।
ਇਹ ਪਹਿਲਾਂ ਅੰਦਰ ਖਾ ਲਿਆ। ਆਜੋ ਬਾਈ, ਆਜੋ।
ਪਿਆਰੀ
ਮੁਬਾਰਕਾਂ ਵੀਰੇ, ਮੁਬਾਰਕਾਂ ਬਾਈ ਤੁਹਾਨੂੰ ਵੀ ਸਾਰਿਆਂ ਨੂੰ।
ਬਾਈ ਉਹਨੂੰ ਖਵਾ ਬਾਈ।
ਹੈਂ? ਬਾਈ ਨੂੰ ਖਵਾਤਾ ਸਾਰਿਆਂ ਨੂੰ। ਬਾਈ ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੈ, ਆਪਣੇ ਬਾਈ ਦੀ ਜ਼ਮਾਨਤ ਜਿਹੜੀ ਹੋ ਗਈ। ਤੇ 29 ਤਰੀਕ ਨੂੰ ਪਿੰਡ ਕੋਟਦੁੰਨੇ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਅੱਗੇ ਬੇਨਤੀ ਆ, ਜੁਝਾਰੂ ਲੋਕ, ਇਨਸਾਫ ਪਸੰਦ ਲੋਕ, ਸਾਰਿਆਂ ਦੇ ਅੱਗੇ ਬੇਨਤੀ ਆ ਕਿ 29 ਤਰੀਕ ਨੂੰ ਪਿੰਡ ਕੋਟਦੁੰਨੇ 10:30 11 ਵਜੇ ਸਾਰਿਆਂ ਨੇ ਜ਼ਰੂਰ ਪਹੁੰਚਣਾ।